ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਡਾਕਟਰ ਦਵਿੰਦਰ ਸਿੰਘ ਸੰਧੂ, ਬਲਾਕ ਰਾਮਪੁਰਾ। ਅੱਜ ਆਪਾਂ ਗੁਲਾਬੀ ਸੁੰਡੀ ਦੇ ਕਣਕ ਉੱਤੇ ਹਮਲੇ ਬਾਰੇ ਗੱਲ ਕਰਾਂਗੇ। ਇਹ ਦੇਖਣ ਚ ਆਇਆ ਕਿ ਜਿਹੜੀ ਕਣਕ ਦੀ ਬਿਜਾਈ ਅਗੇਤੀ ਕੀਤੀ ਗਈ ਹੈ ਜਾਂ ਜਿੱਥੇ ਬਾਸਮਤੀ ਝੋਨਾ ਖੜਾ ਸੀਗਾ ਤੇ ਆਪਾਂ ਉਹਦੇ ਨਾਲ ਬਿਜਾਈ ਕਰਤੀ ਉਸ ਉਸ ਕਣਕ ਤੇ, ਤੇ ਜਾਂ ਜਿੱਥੇ ਸੁਪਰ ਸੀਡਰ ਨਾਲ ਘੱਟ ਗਿੱਲ 'ਚ ਬਿਜਾਈ ਕੀਤੀ ਗਈ ਹੈ, ਉੱਥੇ ਇਹਦਾ ਜਿਹੜਾ ਹਮਲਾ ਹੈ ਉਹ ਜ਼ਿਆਦਾ ਦੇਖਣ 'ਚ ਆਇਆ। ਤੇ ਅਸੀਂ ਕਿਸਾਨ ਵੀਰਾਂ ਨੂੰ ਇਹ ਅਪੀਲ ਵੀ ਕਰਾਂਗੇ ਵੀ ਹੁਣ ਉਹ ਆਪਣੇ ਖੇਤ ਦੋ ਤਿੰਨ ਦਿਨਾਂ ਬਾਅਦ ਜ਼ਰੂਰ ਗੇੜਾ ਮਾਰਨ ਅਤੇ ਇਹ ਦੇਖਣ ਕਿ ਉੱਥੇ ਜਿਹੜੀਆਂ ਮੈਂ ਨਿਸ਼ਾਨੀਆਂ ਦੱਸਦਾ ਵੀ ਉਹ ਤਾਂ ਨਹੀਂ ਹੈਗੀਆਂ। ਜਿਵੇਂ ਇਹਦੇ 'ਚ ਕੀ ਹੁੰਦਾ ਵੀ ਬੂਟਾ ਜਿਹੜਾ ਵਿਚਕਾਰਲਾ ਤਣਾ ਉਹ ਪੀਲਾ ਪੈ ਜਾਂਦਾ। ਪੀਲਾ ਪੈ ਕੇ ਤਾਂ ਜੇ ਤੁਸੀਂ ਦੇਖੋਗੇ ਉਹਨੂੰ ਪੱਟ ਕੇ ਬੂਟੇ ਨੂੰ ਵਿੱਚੋਂ ਵਿਚਾਰਲਾ ਵਿਚਕਾਰਲਾ ਤਣਾ ਜਦੋਂ ਖਿੱਚੋਗੇ ਤਾਂ ਬੜਾ ਸੌਖਾ ਉਹ ਬਾਹਰ ਆ ਜਾਊਗਾ, ਤੇ ਜਦੋਂ ਆਪਾਂ ਉਹਨੂੰ ਕੱਟ ਕੇ ਦੇਖਾਂਗੇ ਤਾਂ ਉਹਦੇ ਵਿੱਚ ਇੱਕ ਗੁਲਾਬੀ ਰੰਗ ਦੀ ਸੁੰਡੀ ਜਿਹੜੀ ਦੇਖਣ ਨੂੰ ਮਿਲੂਗੀ ਤੁਹਾਨੂੰ, ਜਿਹਦਾ ਹਲਕਾ ਗੁਲਾਬੀ ਰੰਗ ਹੋਊਗਾ ਤੇ ਡਾਰਕ ਬਰਾਊਨ ਕਲਰ ਦਾ ਜਿਹੜਾ ਉਹਦਾ ਸਿਰ ਹੋਊਗਾ, ਤੇ ਉਹਦਾ ਜਿਹੜਾ ਮਲ ਮੂਤਰ ਹੈ ਉਹ ਵੀ ਤਾਂ ਉਹਦੇ ਗੋਭ ਦੇ ਵਿੱਚ ਹੀ, ਤਣੇ ਦੇ ਕੋਲੇ ਵਿੱਚ ਹੀ ਪਿਆ ਹੋਊਗਾ। ਇਹ ਜੇ ਨਿਸ਼ਾਨੀਆਂ ਤੁਹਾਡੇ ਖੇਤ 'ਚ ਆ ਰਹੀਆਂ ਤਾਂ ਇਹਦਾ ਮਤਲਬ ਇਹ ਹੈ ਵੀ ਤੁਹਾਡੇ ਕਣਕ ਉੱਤੇ ਜਿਹੜਾ ਗੁਲਾਬੀ ਸੁੰਡੀ ਦਾ ਹਮਲਾ ਹੋ ਚੁੱਕਿਆ ਹੈ। ਤੇ ਜੇ ਹਮਲਾ ਘੱਟ ਹੈ ਤਾਂ ਤੁਸੀਂ ਦਿਨ ਵੇਲੇ ਪਾਣੀ ਜਿਹੜਾ ਕਣਕ ਨੂੰ ਉਹ ਜੇ ਵੀਹ ਬਾਈ ਦਿਨਾਂ ਦੀ ਕਣਕ ਹੈਗੀ ਹੈ ਤਾਂ ਹੁਣੇ ਅਸੀਂ ਰਿਕਮੈਂਡ ਕਰਾਂਗੇ ਵੀ ਲਾ ਦਿਓ। ਉਹਦੇ ਨਾਲ ਕੀ ਹੈ, ਦਿਨ ਸਮੇਂ ਜਿਹੜੇ ਪੰਛੀ ਹੁੰਦੇ ਹੈਗੇ, ਘੱਟ ਸੁੰਡੀ ਹੈ ਤਾਂ ਉਹਨੂੰ ਉਹ ਚੁਗ ਲੈਣਗੇ ਜਾਂ ਖਾ ਜਾਣਗੇ, ਤਾਂ ਜਿਹੜਾ ਇਹ ਕੰਟਰੋਲ ਆਟੋਮੈਟਿਕਲੀ ਨੇਚਰ ਹੀ ਕਰ ਦੇਊਗੀ। ਤੇ ਜੇ ਸੁੰਡੀ ਜ਼ਿਆਦਾ ਹੈ ਤਾਂ ਤੁਸੀਂ ਇੱਕ ਤੋਂ ਡੇਢ ਲੀਟਰ ਕਲੋਰੋ ਜਾਂ ਜਿਹਨੂੰ ਆਪਾਂ ਕਲੋਰੋਪਾਇਰੀਫੋਸ ਕਹਿ ਦਿੰਦੇ ਹਾਂ, ਜਾਂ ਸੱਤ ਕਿਲੋ ਫਿਪਰੋਨਿਲ ਪੁਆਇੰਟ ਤਿੰਨ ਪਰਸੈਂਟ ਜੀ ਆਰ ਵੀਹ ਕਿਲੋ ਗਿੱਲੀ ਮਿੱਟੀ 'ਚ ਮਿਲਾ ਕੇ ਉਹਦਾ ਛਿੱਟਾ ਦੇ ਦਿਓ ਤੇ ਉਸ ਤੋਂ ਬਾਅਦ ਪਾਣੀ ਲਾ ਦਿਓ। ਜਾਂ ਤੁਸੀਂ ਪੰਜਾਹ ਐਮ ਐਲ ਕਲੋਰੈਂਟਰਾਨਿਲੀਪ੍ਰੋਲ ਜਾਂ ਕੋਰਾਜਨ ਵਾਲਾ ਸਾਲਟ ਹੈ, ਉਹਨੂੰ ਸੌ ਲੀਟਰ ਪਾਣੀ 'ਚ ਮਿਲਾ ਕੇ ਉਹਦਾ ਛਿੜਕਾਅ ਜਿਹੜਾ ਕਣਕ ਉੱਤੇ ਕਰ ਦਿਓ। ਤੇ ਖੇਤਾਂ 'ਚ ਆਪਣੇ ਗੇੜਾ ਜ਼ਰੂਰ ਰੱਖਿਓ, ਕਿਉਂਕਿ ਸੁੰਡੀ ਦਾ ਜਿਹੜਾ ਹਮਲਾ ਹੈ ਉਹ ਕਈ ਖੇਤਾਂ 'ਚ ਅਸੀਂ ਅੱਜ ਗਏ ਸੀਗੇ, ਦੇਖਣ ਨੂੰ ਮਿਲਿਆ। ਤੇ ਇਹ ਸਾਡੀ ਬੇਨਤੀ ਵੀ ਹੈ ਕਿਸਾਨ ਵੀਰਾਂ ਨੂੰ ਵੀ ਇਹ ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾਈ ਜਾਵੇ ਤਾਂ ਜੋ ਜਿਹੜਾ ਨੁਕਸਾਨ ਹੈ ਉਹਨੂੰ ਘੱਟ ਤੋਂ ਘੱਟ ਆਪਾਂ ਕਰ ਸਕੀਏ। ਧੰਨਵਾਦ ਜੀ।